ਕੈਲਗਰੀ ਦੇ ਲੋਕਾਂ ਨੂੰ, ਬਾਹਰਲਿਆਂ ਨੂੰ ਪਤਾ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਤੁਸੀਂ ਦੇਖ ਰਹੇ ਹੋ ਸ਼ਿਵਾਲਿਕ ਟੀਵੀ ਤੇ ਮੈਂ ਹਾਂ ਪਰਮਜੀਤ ਸਿੰਘ ਭੰਗੂ। ਅਸੀਂ ਮੌਜੂਦ ਹਾਂ ਅੱਜ ਕੈਨੇਡਾ ਦੇ ਉੱਘੇ ਸ਼ਹਿਰ ਕੈਲਗਰੀ ਦੇ ਜੈਨਸਨ ਸੈਂਟਰ ਵਿਖੇ, ਜਿੱਥੇ ਪ੍ਰੋਗਰੈਸਿਵ ਕਲਚਰ ਐਸੋਸੀਏਸ਼ਨ ਤੇ ਸਿੱਖ ਵਿਰਸਾ ਵੱਲੋਂ ਆਉਣ ਵਾਲੇ ਅਗਲੇ ਮਹੀਨੇ 21 ਸਤੰਬਰ ਨੂੰ ਉੱਘੇ ਨਾਟਕਕਾਰ, ਲੇਖਕ, ਨਿਰਦੇਸ਼ਕ, ਅਦਾਕਾਰ ਡਾਕਟਰ ਸਾਹਿਬ ਸਿੰਘ ਜੀ ਦਾ ਨਾਟਕ ਸੰਦੂਕੜੀ ਖੋਲ੍ਹ ਨਰੈਣਿਆ ਕਰਵਾਇਆ ਜਾ ਰਿਹਾ। ਇਸ ਸਬੰਧ ਦੇ ਵਿੱਚ ਹੀ ਅੱਜ ਜੈਨਸਨ ਸੈਂਟਰ ਵਿਖੇ ਇੱਕ ਪੋਸਟਰ ਰਿਲੀਜ਼ ਸਮਾਗਮ ਕੀਤਾ ਗਿਆ। ਉਸ ਪੋਸਟਰ ਰਿਲੀਜ਼ ਸਮਾਗਮ ਦੇ ਵਿੱਚ ਬਾਤ ਪੰਜਾਬ ਦੀ ਚੈਨਲ ਚਲਾ ਰਹੇ ਸ਼੍ਰੀ ਸ਼ਿਵਿੰਦੂ ਸ਼ਰਮਾ ਜੀ ਵੀ ਸ਼ਾਮਲ ਸਨ। ਪ੍ਰੋਗਰੈਸਿਵ ਕਲਚਰ ਐਸੋਸੀਏਸ਼ਨ ਦੇ ਜਨਰਲ ਸੈਕਟਰੀ ਮਾਸਟਰ ਭਜਨ ਸਿੰਘ ਜੀ ਨੇ ਹਰਕੀਰਤ ਸਿੰਘ ਧਾਲੀਵਾਲ ਤੇ ਗੁਰਸ਼ਰਨ ਸਿੰਘ ਢੁੱਡੀਕੇ ਨੂੰ ਆਮ ਸਹਿਮਤੀ ਦੇ ਨਾਲ ਪ੍ਰੋਗਰੈਸਿਵ ਕਲਚਰ ਐਸੋਸੀਏਸ਼ਨ ਦੀ ਐਗਜ਼ੈਕਟਿਵ ਦੇ ਵਿੱਚ ਸ਼ਾਮਲ ਕੀਤਾ। ਤੁਸੀਂ ਦੇਖੋ ਇਸ ਸਮਾਗਮ, ਪੋਸਟਰ ਰਿਲੀਜ਼ ਸਮਾਗਮ ਦੀਆਂ ਝਲਕੀਆਂ ਤੇ ਬਣੇ ਰਹੋ Shivalik TV Channel ਦੇ ਨਾਲ।
ਸਤਿਕਾਰਯੋਗ ਸਾਥੀਓ, ਪ੍ਰੋਗਰੈਸਿਵ ਦੀ ਐਗਜ਼ੈਕਟਿਵ ਕਮੇਟੀ, ਸਿੱਖ ਵਿਰਸਾ ਵੱਲੋਂ ਹਰਚਰਨ ਪ੍ਰਹਾਰ ਜੀ ਮੁੱਖ ਸੰਪਾਦਕ ਤੇ ਜੰਗਸਤਾਨ ਵੱਲੋਂ ਸੁਖਵੀਰ ਗਰੇਵਾਲ ਹੋਣੀ ਤੇ ਇਹਨਾਂ ਦੀ ਪੰਜਾਬੀ ਕਲਾਸ ਦੀ ਟੀਮ ਦੇ ਕੁਝ ਮੈਂਬਰ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅੱਜ ਆਪਾਂ ਡਾਕਟਰ ਸਾਹਿਬ ਸਿੰਘ ਦਾ ਜਿਹੜਾ 21 ਸਤੰਬਰ ਨੂੰ ਆਪਾਂ ਨਾਟਕ ਕਰਾ ਰਹੇ ਹਾਂ, ਸੰਦੂਕੜੀ ਖੋਲ੍ਹ ਨਰੈਣਿਆ, ਉਹ ਨਾਟਕ ਦਾ ਪੋਸਟਰ ਰਿਲੀਜ਼ ਕਰਨ ਜਾ ਰਹੇ ਹਾਂ। ਕਮੇਟੀ ਪਲੱਸ ਜਿਹੜੇ ਸਹਿਯੋਗੀ ਨੇ, ਸਾਡੀ ਜਥੇਬੰਦੀ ਨਾਲ, ਨਾਟਕ ਸਮਾਗਮਾਂ ਨਾਲ ਲਗਾਓ ਰੱਖਦੇ ਆ, ਉਹ ਸੀਮਤ ਹਿੱਸੇ ਨੂੰ ਆਪਾਂ ਅੱਜ ਸੱਦਾ ਦਿੱਤਾ ਸੀਗਾ। ਉਹਦੇ ਵਿੱਚ ਨਾਟਕ ਟੀਮ ਦੇ ਕਲਾਕਾਰ ਵੀ ਸ਼ਾਮਲ ਨੇ, ਸੰਦੀਪ ਹੋਣੀ, ਤੇ ਆਪਾਂ ਨਾਟਕ ਬਾਰੇ ਕੁਝ ਜਾਣਕਾਰੀ ਸ਼ੇਅਰ ਕਰ ਲਈਏ, ਕੁਝ ਗੱਲਾਂ ਬਾਤਾਂ ਕਰ ਲਈਏ, ਵਿਚਾਰ ਵਟਾਂਦਰਾ। ਤੋਂ ਸੋਲੋ ਨਾਟਕ ਖੇਡਦਾ ਅੱਜ ਪੰਜਾਬੀ ਨਾਟਕ 'ਚ, ਪੰਜਾਬ 'ਚ ਤੇ ਜਿੱਥੇ ਪੰਜਾਬੀ ਸੰਸਾਰ 'ਚ ਵੱਸਦੇ ਨੇ, ਉਹਨਾਂ ਦੇ ਵਿੱਚ ਮੈਂ ਸਮਝਦਾ ਵੀ ਜੇ ਸੋਲੋ ਨਾਟਕ 'ਚ ਅੱਜ ਧਾਂਕ ਆ ਡਾਕਟਰ ਸਾਹਿਬ ਸਿੰਘ ਦੀ। ਉਹਨੇ ਕੈਨੇਡਾ ਦੇ ਵਿੱਚ ਇਸ ਨਾਟਕ ਦਾ ਪਹਿਲਾ ਸ਼ੋਅ ਐਡਮਿੰਟਨ ਕੀਤਾ ਸੀ, ਫਿਰ ਦੋ ਸ਼ੋਅ ਉਹਨੇ ਟੋਰਾਂਟੋ ਕੀਤੇ, ਉਦੋਂ ਬਾਅਦ ਦੋ ਸ਼ੋਅ ਉਹਨੇ ਕੀਤੇ ਸਰੀ ਤੇ ਐਬਸਫੋਰਡ, ਤੇ ਅਗਲਾ ਉਹਨਾਂ ਨੇ ਕੀਤਾ ਵਿਨੀਪੈਗ 11 ਅਗਸਤ ਨੂੰ। ਤੇ ਹੁਣ ਉਹ ਜਾਣੀ ਸੱਤਵਾਂ ਅੱਠਵਾਂ ਨਾਟਕ ਆਪਣੇ ਕਰ ਰਿਹਾ। ਇਦੋਂ ਬਾਅਦ ਉਹ ਅਮਰੀਕਾ ਜਾ ਰਿਹਾ ਤੇ ਉੱਥੇ ਉਹਦੇ ਪੰਜ ਸ਼ੋਅ ਤਾਂ ਫਿਕਸ ਹੋਏ ਹੋਏ ਨੇ, ਹੋ ਸਕਦਾ ਇਦੋਂ ਵੀ ਵੱਧ ਉਹਨੂੰ ਕਰਨੇ ਪੈ ਜਾਣ। ਤੇ ਤੁਸੀਂ ਫੇਸਬੁੱਕ ਰਾਹੀਂ, ਅਖਬਾਰਾਂ ਰਾਹੀਂ ਦੇਖਿਆ, ਸੁਣਿਆ, ਵਾਚਿਆ ਕਿ ਉਹਦੀ ਹਰ ਨਾਟਕ ਸਮਾਗਮ 'ਚ ਬਹੁਤ ਵੱਡੇ ਇਕੱਠ ਹੁੰਦੇ ਨੇ। ਜਦੋਂ ਮੈਂ ਪਿਛਲੇ ਸਾਲ ਪੰਜਾਬ 'ਚ 3, 3.5 ਮਹੀਨੇ ਲਾ ਕੇ ਆਇਆ, ਮੈਂ ਉਦੋਂ ਵੀ ਪੰਜਾਬ 'ਚ ਦੇਖਦਾ ਸੀ ਵੀ ਬਹੁਤ ਵੱਡੇ ਵੱਡੇ ਸੈਂਕੜੇ ਦੇ ਇਕੱਠ ਉਹਦੇ ਨਾਟਕ 'ਚ ਹੁੰਦੇ ਸੀ। ਜਿਹੜੀ ਦੂਜੀ ਗੱਲ ਆ, ਉਹ ਇਹ ਆ ਵੀ ਆਪਣੀ ਜਿਹੜੀ ਟੀਮ ਆ ਪ੍ਰੋਗਰੈਸਿਵ ਕਲਾ ਮੰਚ ਕੈਲਗਰੀ, ਉਹਨਾਂ ਦਾ ਨਾਟਕ ਪਿਛਲੇ ਸਾਲ ਉਹਨੇ ਤਿਆਰ ਕੀਤਾ ਸੀ ਤੇਰੀ ਕਹਾਣੀ ਮੇਰੀ ਕਹਾਣੀ। ਉਹ ਕੈਨੇਡਾ ਦੇ ਜੀਵਨ ਤੇ ਕੈਨੇਡਾ ਦੀਆਂ ਸਮੱਸਿਆਵਾਂ ਤੇ ਆਧਾਰਿਤ ਸੀਗਾ। ਉਹ ਨਾਟਕ ਨੂੰ ਵੀ ਕੈਲਗਰੀ ਦੇ ਬਹੁਤ ਲੋਕਾਂ ਨੇ ਪਸੰਦ ਕੀਤਾ ਸੀ। ਤੇ ਖਾਸ ਕਰਕੇ ਆਪਣੀ ਟੀਮ, ਨਾਟਕ ਟੀਮ ਆ ਜਿਹੜੀ, ਉਹ ਕਿਉਂਕਿ ਮੁੱਲਾਂਪੁਰ ਵਾਲੇ 15 ਸਾਲ ਤੋਂ ਨਾਟਕ ਸਮਾਗਮ ਕਰਵਾਉਂਦੇ ਨੇ, ਉਹੀ ਆਉਂਦੇ ਨੇ ਇੱਥੇ, ਹਰ ਸਾਲ ਨਾਟਕ ਕਰਾਉਂਦੇ ਨੇ। ਇਹਨਾਂ ਨੂੰ ਡਾਕਟਰ ਸਾਹਿਬ ਚ ਕੁਝ ਵਿਲੱਖਣਤਾ ਲੱਗੀ, ਵੱਖਰਾ ਲੱਗਿਆ। ਇਹਨਾਂ ਸਾਰਿਆਂ ਨੇ ਇੱਛਾ ਪ੍ਰਗਟ ਵੀ ਤੁਸੀਂ ਸਾਡੇ ਕੋਲੇ ਨਾਟਕ ਕਰਨ ਆਇਆ ਕਰੋ, ਸਾਡੇ ਕੋਲੇ 10-15 ਦਿਨ ਟਾਈਮ ਕੱਢ ਕੇ ਸਾਡੀ ਟੀਮ ਤੋਂ ਨਾਟਕ ਤਿਆਰ ਕਰਵਾਇਆ ਕਰੋ। ਤੇ ਉਹਨਾਂ ਨੇ ਸਾਡੀ ਬੇਨਤੀ ਮੰਨ ਲਈ ਤੇ ਉਹ ਬਹੁਤ ਖੁਸ਼ ਹੋਏ ਸੀ। ਨਾਟਕ ਸਮਾਗਮ ਵੀ ਜਦੋਂ ਆਪਣਾ ਹੋਇਆ ਸੀ ਤਾਂ ਉਦੋਂ ਵੀ 30-40 ਬੰਦਿਆਂ ਨੂੰ ਆਪਣਿਆਂ ਨੂੰ ਖੜ ਕੇ ਇਹੀ ਰੈੱਡ ਸਟੋਨ 'ਚ ਦੇਖਣਾ ਪਿਆ ਸੀ। ਇਹ ਗੱਲਾਂ ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕਰ ਰਿਹਾ ਬਈ ਹਰ ਵਾਰੀ ਇਹ ਹੁੰਦਾ ਵੀ ਨਾਟਕ ਦੇ ਨੇੜੇ ਦਿਨ ਜਦੋਂ 2-4 ਦਿਨ ਰਹਿ ਜਾਂਦੇ ਨੇ ਤਾਂ ਹਰ ਬੰਦੇ ਨੂੰ ਹੁੰਦਾ ਵੀ ਯਾਰ ਅਸੀਂ ਨਾਟਕ ਦੇਖੀਏ, ਪਰਿਵਾਰ ਨੂੰ ਦਿਖਾਈਏ, ਮਿੱਤਰਾਂ ਦੋਸਤਾਂ ਦੇ ਫੋਨ ਆਉਣ ਲੱਗ ਜਾਂਦੇ ਨੇ, ਫਿਰ ਪ੍ਰੋਬਲਮ ਆਉਂਦੀ ਹੈ। ਇੱਕ ਤਾਂ ਆਪਾਂ ਚੁਕੰਨੇ ਰਹਿਣਾ। ਅੱਜ ਸੁਖਬੀਰ ਗਰੇਵਾਲ ਜੀ ਪੋਸਟਰ ਵੀ ਛਾਪ ਕੇ ਲੈ ਆਏ ਨੇ, ਟਿਕਟਾਂ ਵੀ ਮੇਰੇ ਖਿਆਲ ਲੈ ਕੇ ਆਏ ਹੋਣਗੇ, ਛਪ ਗਈਆਂ ਸੀ, ਲੈ ਕੇ ਆਏ? ਲੈ ਕੇ ਨਹੀਂ ਆਏ, ਕੋਈ ਗੱਲ ਨਹੀਂ। ਤੇ ਟਿਕਟਾਂ ਛਪ ਗਈਆਂ, ਚਲੋ ਇਹ ਨਹੀਂ ਲਿਆਏ ਹੋਣੇ ਅੱਜ, ਨਹੀਂ ਤਾਂ ਲੋੜਵੰਦ ਜਿਹੜੇ ਸਾਥੀ ਸੀ ਉਹਨਾਂ ਨੂੰ ਅੱਜ ਵੀ ਆਪਾਂ ਟਿਕਟ ਦੇ ਦਿੰਦੇ। ਤੇ ਹੁਣ ਉਹ ਜਿਹੜਾ ਨਾਟਕ ਦੂਜਾ ਖੇਡਣਾ, ਉਹਦਾ ਨਾਂ ਹਾਲ ਦੀ ਘੜੀ ਕਮਲ ਦੇ ਨਾਲ ਡਿਸਕਸ ਕਰਕੇ ਡਾਕਟਰ ਸਾਹਿਬ ਨੇ LMIA ਵਾਲਾ ਜਿਹੜਾ ਮਾਮਲਾ ਤੁਸੀਂ ਸਾਰੇ ਅਖਬਾਰਾਂ 'ਚ ਸੁਣਦੇ ਹੋ, ਰੈੱਡ FM ਤੇ ਰਿਸ਼ੀ ਨਾਗਰ ਨੇ ਬਹੁਤ ਵਾਰੀ ਇਹ ਗੱਲਬਾਤ ਕੀਤੀ ਆ। ਆਪਾਂ ਵੀ ਇਹ ਮਸਲਿਆਂ ਤੇ ਪਿਛਲੇ ਸਾਲਾਂ 'ਚ ਲੈਕਚਰ ਤੇ ਸੈਮੀਨਾਰ ਆਯੋਜਿਤ ਕਰਦੇ ਰਹੇ ਹਾਂ ਵੀ ਸਾਡੇ ਇੱਥੇ ਜੇ ਕੈਨੇਡੀਅਨ ਪ੍ਰਵਾਸੀਆਂ ਦੇ ਹੋਰ ਬਹੁਤ ਸਾਰੇ ਮਸਲੇ ਨੇ, ਮਹਿੰਗਾਈ ਦੇ, ਬੇਰੁਜ਼ਗਾਰੀ ਦੇ, ਤਾਂ ਉਹਦੇ ਨਾਲ ਨਾਲ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਨੇ, ਸਾਡੇ ਨਵੇਂ ਵਰਕ ਪਰਮਿਟ ਵਾਲੇ ਨੇ, LMIA ਲੈਣ ਵਾਲੇ ਨੇ, ਉਹਦਾ ਜਿਹੜਾ ਰੇਟ ਆ, ਆਮ ਪ੍ਰਚਲਿਤ ਮੀਡੀਆ 'ਚ ਗੱਲ ਚੱਲਦੀ ਆ ਵੀ ਉਹ 30,000 ਤੋਂ ਹੁਣ 70,000 ਤੱਕ ਪਹੁੰਚਿਆ ਹੋਇਆ। ਸੋ ਆਪਾਂ ਉਹ ਨਾਟਕ ਦਾ ਨਾਮ ਇਹ ਰੱਖਿਆ, ਸਮੱਸਿਆਵਾਂ ਇੱਥੇ ਦੀਆਂ। ਤੁਸੀਂ ਜੋ ਸਾਨੂੰ ਕੋਈ ਪੱਤਰਕਾਰ ਵੀਰ ਨੇ, ਕੋਈ ਲੇਖਕ ਨੇ, ਨਾਟਕ ਟੀਮ ਵਾਲੇ ਨੇ, ਉਹ ਸਾਨੂੰ ਜਿਹੜੀਆਂ ਦੱਸੋਗੇ 2-4 ਦਿਨਾਂ 'ਚ ਡਿਸਕਸ ਕਰਕੇ 5-7 ਦਿਨਾਂ 'ਚ ਉਹ ਨਾਟਕ ਦੇ ਵਿੱਚ ਆਪਾਂ ਸ਼ਾਮਲ ਕਰਾਂਗੇ ਤੇ ਆਪਣੀ ਟੀਮ ਨਾਟਕ। ਖੁਸ਼ੀ ਸ਼ੇਅਰ ਕਰ ਰਹੇ ਹਾਂ ਵੀ ਪਹਿਲੀ ਵਾਰੀ ਤਰਕਸ਼ੀ ਸੋਸਾਇਟੀ ਦੇ ਜਿਹੜੇ ਬਾਨੀ ਨੇ, ਸਰਪ੍ਰਸਤ ਨੇ, ਅਵਤਾਰ ਗਿੱਲ ਹੋਣੀ, ਉਹ 26-27 ਅਕਤੂਬਰ ਨੂੰ 2 ਦਿਨ ਦਾ ਦੋ ਨਾਟਕ ਕਰ ਰਹੇ ਨੇ। ਇੱਕ ਸਰੀ ਦੇ ਵਿੱਚ 26 ਨੂੰ, 27 ਨੂੰ ਐਬਸਫੋਰਡ ਸ਼ਹਿਰ 'ਚ 2 ਦਿਨ। ਉਹਨਾਂ ਨੇ ਆਪਣੀ ਇਕਾਈ ਨੂੰ, ਆਪਣੀ ਯੂਨਿਟ ਨੂੰ ਕਿਹਾ ਪ੍ਰੋਗਰੈਸਿਵ ਕਲਾ ਮੰਚ ਵੀ ਦੋ ਹੀ ਨਾਟਕ ਸਾਡੇ ਖੇਡੇ। 1.5 ਘੰਟਾ ਉਹਨਾਂ ਨੇ ਦੋਹਾਂ ਸਮਾਗਮਾਂ 'ਚ ਆਪਣੀ ਟੀਮ ਨੂੰ ਦਿੱਤਾ ਤੇ 22,000 ਆਪਣੇ ਜਿਹੜੇ ਪਾਤਰ ਹੋਣਗੇ ਉਹ ਜਾਣਗੇ। ਤੇ ਤੁਹਾਨੂੰ ਪਤਾ ਵੀ ਆਪਣੀ ਕੋਈ ਕਮਰਸ਼ੀਅਲ ਆਰਗੇਨਾਈਜੇਸ਼ਨ ਨਹੀਂ, ਨਾ ਆਪਣੀ ਟੀਮ ਆ, ਆਪਾਂ ਕੋਈ ਪੈਸਾ ਨਹੀਂ ਲੈਣਾ, ਕਿਰਾਇਆ ਉਹ ਸਾਨੂੰ ਦੇ ਦੇਣਗੇ ਤੇ ਅਸੀਂ ਦੋ ਸ਼ੋਅ ਉੱਥੇ ਵੀ ਕਰਕੇ ਆਵਾਂਗੇ। ਇਹ ਸਾਡੀ ਟੀਮ ਲਈ ਗੋਲਡਨ ਚਾਂਸ ਆ ਵੀ ਉਹ ਜੇ ਇੱਥੇ ਨਾਟਕ ਕਰੂਗੀ ਤਾਂ ਉੱਥੇ ਵੀ ਜਾ ਕੇ ਦੋ ਸ਼ੋਅ ਉਹ ਕਰੂਗੀ। ਤੇ ਕੁਝ ਗੱਲ ਕਮਲ, ਕਿਉਂਕਿ ਨਾਟਕ ਟੀਮ ਨੂੰ ਇੱਥੇ ਉਹ ਅਗਵਾਈ ਦੇ ਰਹੀ ਆ, ਮੈਂ ਇਸ ਗੱਲ ਤੋਂ ਟੋਟਲ ਜੋ ਸਾਡੀ ਪ੍ਰੋਗਰੈਸਿਵ ਕਲਚਰਲ ਐਸੋਸ਼ੀਏਸ਼ਨ ਦਾ ਪ੍ਰੋਗਰਾਮ ਹੁੰਦਾ ਉਹਨੂੰ ਰਨ ਕਰਨ 'ਚ, ਸੰਚਾਲਨ ਕਰਨ 'ਚ ਮੈਂ ਮੁੱਖ ਭੂਮਿਕਾ ਨਿਭਾਉਣਾ, ਪਰ ਉਹ ਨਾਟਕ ਟੀਮ ਦਾ ਕੰਮ ਇਹਨਾਂ ਨੂੰ ਸੰਭਾਲਿਆ ਹੋਇਆ ਵੀ ਤੁਸੀਂ ਸਿੱਧਾ ਰਾਬਤਾ ਡਾਕਟਰ ਸਾਹਿਬ ਨਾਲ ਕਰੋ, ਟੀਮ ਨਾਲ ਕਰੋ, ਤੇ ਇਸ ਤਰ੍ਹਾਂ ਆਪਾਂ ਕੰਮ ਕਰਦੇ ਹਾਂ। ਕੈਲਗਰੀ ਦੇ ਲੋਕਾਂ ਨੂੰ, ਬਾਹਰਲਿਆਂ ਨੂੰ ਪਤਾ ਸਾਰਿਆਂ ਦੇ ਦਾ। ਤੇ ਪਿੰਡ ਦੇ ਇੱਕ ਮਜ਼੍ਹਬੀ ਸਿੰਘ ਨੂੰ, ਕਾਲੇ ਨੂੰ ਨਾਲ ਲੈ ਕੇ, ਤੇ ਇਹ ਗੱਲ ਫਿਰ ਲੰਬੀ ਹੋ ਜਾਂਦੀ ਆ। ਸਾਡੀ ਇਨਕਲਾਬੀ ਮੂਵਮੈਂਟ ਨੇ, ਉਹ ਜਦੋਂ ਜੇਲ੍ਹ ਚੋਂ ਆਇਆ ਸੀ, ਉਹ ਕਾਲੇ ਦਾ ਕਤਲ ਕਰਤਾ ਸੀ ਤੇ ਉਹ ਸੀਤਾ ਜਿਹੜਾ ਸੀਗਾ ਜੱਟ ਆਪਦੇ ਆਪ ਨੂੰ ਜਗੀਰਦਾਰ ਗੁੰਡਾ ਕਹਾਉਂਦਾ, ਉਹਦੇ ਤੇ ਵੀ ਗੋਲੀਆਂ ਚੱਲੀਆਂ ਸੀ, ਪਰ ਉਹ ਬਚ ਗਿਆ ਸੀ। ਫਿਰ ਜਸਵੰਤ ਕਮਲ ਹੁਣਾਂ ਨੇ ਵਿੱਚ ਪੈ ਕੇ ਵੀ ਹੋਰ ਕਤਲ ਹੋਣਗੇ, ਸਮਝੌਤਾ ਕਰਾਤਾ ਸੀ। ਇਹ ਜਾਣੀ ਬੀਬੀ ਉੱਥੇ ਅਸੀਂ ਬਰਸੀ ਤੇ ਹੀ ਜਾਂਦੇ ਹੁੰਦੇ ਸੀ, ਅਸੀਂ ਗੱਡੀਆਂ ਲੈ ਕੇ ਅਵਤਾਰ ਦੀ ਬਰਸੀ ਤੇ ਹੀ। ਇਹ ਜਾਣੀ ਨੰਗੇ ਧੜ ਜਿਵੇਂ ਬੰਦਾ ਲੜਦਾ ਹੁੰਦਾ, ਇਹਨੇ ਦਲੇਰੀ ਕੀਤੀ, ਔਰਤ ਸੀ, ਇਹਦਾ ਬੇਟਾ ਇਹ ਗੁਰਸ਼ਰਨ ਥੋੜੇ ਸਾਲਾਂ ਦਾ ਸੀ, 13 ਸਾਲ ਦਾ ਸੀ ਸਿਰਫ, ਜਾਣੀ ਬੀਬੀ ਨੇ ਪੂਰੀ ਲੜਾਈ ਲੜੀ ਸਾਰੇ ਪੰਜਾਬ ਦੇ ਇਨਕਲਾਬੀ ਮੂਵਮੈਂਟ।
13 ਸਾਲ ਦਾ ਸੀ।
ਇਹ ਬੀਬੀ ਨੂੰ ਸਲਾਮ ਕਰਦੀ ਆ, ਸਿਰ ਝੁਕਾਉਂਦੀ ਆ ਇਹਦੇ ਮੂਹਰੇ, ਤੇ ਸਾਰੇ ਸਤਿਕਾਰ ਨਾਲ ਇਹਨੂੰ ਬੀਬੀ ਬੀਬੀ ਕਰਦੇ ਨੇ ਮਾਵਾਂ ਵਾਂਗੂ। ਤੇ ਇਹ ਬੀਬੀ ਵੀ ਆਪਣੇ ਚ ਸ਼ਾਮਲ ਆ, ਆਪਾਂ ਮਾਣ ਮਹਿਸੂਸ।
ਠੀਕ ਹੈ ਬੇਟੇ, ਮੈਂ ਕਿਹਾ ਤੁਸੀਂ ਨਹੀਂ ਹੋਣੀ ਉਹਦੇ ਚ।
ਹੋ ਗਈ ਵੀਡੀਓ।
ਠੀਕ ਹੈ, ਆਲ ਰਾਈਟ ਹੈ ਜੀ, thank you so much. Okay.
ਉਹਨਾਂ ਨੇ ਆਪਦੇ ਚੈਨਲ ਲਈ ਬਣਾਉਣੀ।
ਤਾਂ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕੰਮ ਕਰਨਾ, ਚਾਹੇ ਲੈ ਲਓ ਚਾਹੇ ਵੈਸੇ ਵੀ ਕੰਮ ਕਰੀ ਜਾਣਾ ਤੁਹਾਡੇ ਨਾਲ, ਕਿਉਂਕਿ ਆਪਾਂ ਨੂੰ ਚੇਟਕ ਲੱਗੀ ਹੈ ਇੱਧਰ ਦੀ। ਤੇ ਜੇ ਤੁਸੀਂ ਲਿਆ ਤਾਂ ਮੈਂ ਧੰਨਵਾਦ ਕਰਦਾ ਤੁਹਾਡਾ।
ਓਕੇ ਜੀ। ਓਕੇ ਜੀ, thank you.
ਹਾਂਜੀ।
ਸੰਦੀਪ, ਤੂੰ ਵੀ ਕਹਿ ਦੇ।
Welcome.
ਦੂਜੀ ਗੱਲ ਆ, ਮਾਸਟਰ ਹਰਕੀਰਤ ਧਾਲੀਵਾਲ, ਧਾਲੀਵਾਲ ਹੀ ਹੈ ਨਾ? ਹਰਕੀਰਤ ਧਾਲੀਵਾਲ ਬੈਠੇ ਨੇ, ਇਹ ਆਪਣੇ ਨਾਲ ਪੱਕੇ ਜੁੜੇ ਹੋਏ ਨੇ। ਇਹਨਾਂ ਨਾਲ ਮੈਂ ਇੱਕ ਦਿਨ ਗੱਲ ਕਰੀ ਸੀ ਵੀ ਤੁਸੀਂ ਕਮੇਟੀ ਚ ਆਓ, ਸਾਨੂੰ ਯੰਗ ਬੰਦੇ ਚਾਹੀਦੇ ਨੇ, ਅਸੀਂ ਬੁੱਢਿਆਂ ਨੇ ਹੌਲੀ ਹੌਲੀ ਸਾਈਡ ਤੇ ਨੂੰ ਹੋਣਾ ਤੇ ਤੁਹਾਨੂੰ ਜ਼ਿੰਮੇਵਾਰੀ ਸੰਭਾਲਣੀ ਆ। ਕਿਤੇ ਇਹ ਨਾ ਹੋਵੇ ਬਾਈ ਦੀ ਵੇ ਅਸੀਂ ਅਕਾਲ ਚਲਾਣਾ ਕਰ ਜਾਈਏ ਤੇ ਬਾਅਦ ਚ ਜਥੇਬੰਦੀ ਖੱਪਾ ਇਹ ਹੋ ਜਵੇ ਵੀ ਜਥੇਬੰਦੀ ਭਜਨ ਹੋਣੀਂ ਚਲਾਉਂਦੇ ਸੀ, ਹੁਣ ਭਜਨ ਹੋਣੀਂ ਤਾਂ ਤਾਹਾਂ ਚਲੇ ਗਏ ਤੇ ਵੀ ਹੁਣ ਕੰਮ ਖੜ ਗਿਆ, ਖਤਮ ਹੋ ਗਿਆ। ਇਹ ਨਹੀਂ ਅਸੀਂ ਚਾਹੁੰਦੇ। ਅਸੀਂ ਚਾਹੁੰਦੇ ਹਾਂ ਵੀ ਜੇ ਅਸੀਂ ਰਿਟਾਇਰਮੈਂਟ ਵਾਲੀ ਸਾਈਡ ਨੂੰ ਤੁਰੀਏ ਤੇ ਇਹਨਾਂ ਨੂੰ ਜ਼ਿੰਮੇਵਾਰੀਆਂ ਸੰਭਾਲ ਰਹੀਏ। ਇਹ ਇਸ ਨੀਤੀ ਦੇ ਤਹਿਤ ਅਸੀਂ ਕੰਮ ਕਰ ਰਹੇ ਹਾਂ ਵੀ ਆਪਣੀ ਸੰਸਥਾ ਇਹ ਔਰਤਾਂ ਤੇ ਬੰਦਿਆਂ ਦੀ ਸਾਂਝੀ ਸੰਸਥਾ। ਇੱਥੇ ਬਹੁਤੀਆਂ ਸੰਸਥਾਵਾਂ ਮਰਦਾਂ ਦੀਆਂ ਅੱਡ ਨੇ, ਔਰਤਾਂ ਦੀਆਂ ਅੱਡ ਜਥੇਬੰਦੀਆਂ ਬਣੀਆਂ ਹੋਈਆਂ ਨੇ। ਸਾਡੀ ਟੀਮ 'ਚ ਵੀ, ਸਾਡੀ ਐਗਜ਼ੈਕਟਿਵ 'ਚ ਵੀ। ਫਿਰ ਅਸੀਂ ਕਈ ਸਾਲਾਂ ਤੋਂ ਇਹ ਸੋਚ ਕੇ ਚੱਲ ਰਹੇ ਹਾਂ ਵੀ ਜਿਵੇਂ ਮੈਂ ਹੁਣ 70 ਪਲੱਸ ਹਾਂ, ਹਰੀਪਾਲ ਮੇਰੀ ਕੁ ਉਮਰ ਦਾ, ਗੋਪਾਲ ਜੱਸਲ ਬਾਈ ਮੇਰੇ ਤੋਂ ਵੀ 2-4 ਸਾਲ ਵੱਡੇ ਨੇ, ਸਾਡੀ ਪ੍ਰਧਾਨ ਜਸਵਿੰਦਰ ਮਾਨ ਵੀ ਸਾਡੇ ਬਰਾਬਰ ਸਰਾਬਰ ਆ, ਦੋ।